ਇਮਾਨਦਾਰੀ ਨਾਲ ਕਹਿਣਾ, ਉਹਦੇ ਦਿਲ ਤੇ ਹੱਥ ਧਰ ਕੇ ਦੱਸ, ਮੈਂ ਤੈਨੂੰ, ਮੇਰੀ ਗੱਲ ਸੁਣ, ਮੇਰਾ ਤੇਰੇ ਨਾਲ ਕੋਈ ਦੇਖ ਨਿੱਜੀ ਨਹੀਂ ਹੈਗਾ, ਤੁਸੀਂ ਭਰਾ ਹੋ, ਸਾਰੇ ਏਜੰਟਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਠੀਕ ਆ, ਏਜੰਟ ਚੰਗੇ ਬੜੇ ਹੁੰਦੇ ਨੇਗੇ। ਦੇਖ ਇਹ ਵਿਚਾਰੀ ਬੈਠੀ ਇੱਥੇ, ਇਹਦਾ 24 ਲੱਖ ਰੁਪਇਆ ਗਿਆ, ਇਹਦਾ ਕੀ ਹਾਲਾਤ ਨੇਗੇ, ਤੂੰ ਉਸ ਚੀਜ਼ ਨੂੰ ਦੇਖ ਵੀਰ ਮੇਰਾ। ਦੇਖ, ਦੇਖ ਇੱਕ ਮਿੰਟ, ਮੈਂ ਕਹਿਣਾ ਵੀ ਵੀਰ ਮੇਰਾ, ਇਹਦਾ ਤੂੰ ਜਿੰਨਾ ਦੇਖ, ਇਹਦਾ ਚੁੱਲ੍ਹੇ ਚੋਂ ਅੱਗ ਬੁਝ ਗਈ ਨਾ, ਇਹਦਾ ਵਿਚਾਰੀ ਇੱਥੇ ਬੈਠੀ 24 ਲੱਖ ਰੁਪਇਆ 5 ਰੁਪਈਆਂ ਦੀ ਬਣਦੀ ਆ ਬਾਈ। ਘਰੇ ਘਰ ਵਾਲਾ ਇਹਦਾ ਗਾਲਾਂ ਕੱਢਦਾ ਹੋ ਸਕਦਾ ਜਾਂ ਪਿਓ ਇਹਦਾ ਗਾਲਾਂ ਕੱਢਦਾ ਹੋਊ ਇਹਨੂੰ, ਠੀਕ ਹੈ ਨਾ ਗੱਲ? ਹਾਂ ਬਾਈ ਬਣ ਕੇ ਯਾਰ ਮੇਰਾ, ਮੈਂ ਤੁਹਾਨੂੰ ਸਾਰੇ ਏਜੰਟਾਂ ਨੂੰ ਬੇਨਤੀ ਕਰਦਾ, ਦੇਖ ਜੇ ਕਿਸੇ ਦਾ ਨਹੀਂ ਕੰਮ ਹੋਇਆ ਆਪਦਾ ਖਰਚਾ ਪਾਣੀ ਕੱਟ ਕੇ ਅਗਲੇ ਦੇ ਚੱਕੋ ਵੀ ਚੱਕ ਵੀ ਤੇਰੇ ਪੈਸੇ।
ਬਾਈ ਫੇਕ ਰਿਫਿਊਜ਼ਲ ਆਈ ਆ।
ਹਾਂ ਹਾਂ।
ਸਾਰਾ ਕੰਮ ਹੀ ਫੇਕ ਸੀਗਾ ਉਹਨਾਂ ਦਾ, ਕੋਈ ਵੀ ਸਹੀ ਨਹੀਂ ਸੀਗਾ।
ਹਾਂ। ਚੱਲ ਜੋ ਤਾਂ ਕੁੜੀਏ ਮੇਰੀ ਗੱਲ, ਇਹਨਾਂ ਨੇ ਫੇਕ ਕਰਤੇ, ਜੋ ਕੁਝ ਕਰਤਾ ਤਾਂ ਕਰਤਾ, ਪਰ ਹੁਣ ਮੈਨੂੰ ਇਹ ਟਾਈਮ ਦੇ ਦੇ ਵੀ ਇੰਨੇ ਟਾਈਮ ਨੂੰ ਬਾਈ ਪੈਸੇ ਵਾਪਸ ਕਰੂੰ, ਤੈਨੂੰ ਫੋਨ ਕਰਨ ਦੀ ਲੋੜ ਨਹੀਂ।
ਕਿਤੇ ਕੋਈ
ਇੱਕ ਮਿੰਟ ਖੜ੍ਹ ਜਾ।
ਬਾ ਫਿਰ ਕੱਲ ਨੂੰ ਭੇਜਦਾ ਇਹਨਾਂ ਨੂੰ। ਬਾਈ ਧੰਨਵਾਦ ਵੀਰੇ ਬਣ ਕੇ, ਸੀਗਾ ਭਰਾ ਬਣ ਕੇ। ਦੇਖ ਤੈਨੂੰ ਮੇਰੀ ਗੱਲ ਸੁਣ, thank you.
ਆ ਕਰ।
ਓਕੇ ਵੀਰੇ।
ਮੇਰਾ ਨਾਮ ਗੁਰਵਿੰਦਰ।
ਕਿੰਨੇ ਪੈਸੇ ਤੇਰੇ?
50।
Thank you by, thank you by. Okay ਵੀਰ ਬਣ ਕੇ ਯਾਰ, ਆਪਾਂ ਸਾਰੇ ਇਸ ਚੀਜ਼ ਨੂੰ ਸਮਝੀਏ ਯਾਰ। ਏਜੰਟ ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਜਿੰਨੇ ਵੀ ਤੁਸੀਂ ਮੇਰੀ ਗੱਲ ਸਮਝਦੇ ਹੋ, ਤੇਰਾ ਨਾਂ ਨਹੀਂ ਕਿਤੇ ਵੀ ਆਊਗਾ ਵੀਡੀਓ ਦੇ ਵਿੱਚ, ਮੈਂ ਤੈਨੂੰ ਜਾਂ ਤੇਰਾ ਨਾਂ ਵੀਡੀਓ ਪਾਵਾਂ ਜਿਹੜੇ ਖਿਲਾਫ ਜਿਹੜੇ ਦੇ। ਹਾਂ, ਜਿਉਂਦਾ ਵਸਦਾ ਰਹਿ ਵੀਰੇ, ਓਕੇ, thank you. ਲੈ ਕੁੜੀਏ ਕੱਲ ਨੂੰ ਬਾਈ।
ਲਓ ਵੀ, ਬਹੁਤ ਘੈਂਟ ਕੰਮ ਕੀਤਾ ਭਾਨੇ ਬਾਈ ਨੇ, ਭਾਨੇ ਬਾਈ।
ਗੱਲ ਸੁਣ, ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ, ਜਿੰਨੇ ਵੀ ਏਜੰਟ ਮੇਰੀ ਇਹ ਗੱਲ ਨੂੰ ਸੁਣਦੇ ਨੇਗੇ, ਮੈਂ ਭਰਾ ਬਣ ਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਹ ਦੇਖੋ ਕਿਵੇਂ ਰੋਂਦੀਆਂ ਨੇ ਆ ਕੇ, ਲੋਕਾਂ ਨੇ ਯਾਰ ਚੁੱਲ੍ਹੇ 'ਚ ਅੱਗ ਬੁਝੀ ਪਈ ਆ, ਕਰਜ਼ੇ ਚੜ੍ਹ ਕੇ।
ਕਿਆ ਬਾਤ ਹੈ।
ਮੇਰੀ ਸਾਰੇ ਏਜੰਟ ਆ ਕੇ, ਚਲਾ ਓਏ ਵੀਡੀਓ ਬਣਾ ਲਾ ਇਹ, ਸਾਰੇ ਏਜੰਟ ਆ ਕੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਜਿਹੜਾ ਵੀ ਕੋਈ ਏਜੰਟ ਕਿਸੇ ਦੇ ਪੈਸੇ ਮੋੜੂਗਾ ਨਾਲ ਤਾਂ ਉਹਦਾ ਮੈਂ ਧੰਨਵਾਦ ਕਰੂੰਗਾ, ਚਾਹੇ ਮੈਥੋਂ ਹਾਰ ਪਵਾ ਕੇ ਲੈ ਜੇ, ਮੈਂ ਉਹਦੇ ਹਾਰ ਪਾ ਦੂੰ, ਪਰ ਵੀ ਆਹ ਚੱਕ ਭਾਨੇ ਵੀ ਪੈਸੇ ਵਾਪਸ ਕਰ।
ਲਓ ਜੀ।
ਪਰ ਜਿਹੜਾ ਵੀ ਕੋਈ ਏਜੰਟ ਪੈਸੇ ਨਹੀਂ ਵਾਪਸ ਕਰੂ, ਫਿਰ ਬਈ ਉਹਦੇ ਵੀਡੀਓ ਹੀ ਪਾਵਾਂਗੇ, ਉਹਦੇ ਖਿਲਾਫ ਚੱਲਾਂਗੇ।
ਦੋਸਤੋ, ਇਹੋ ਜਿਹੇ ਕਿਸੇ ਦੇ ਘਰੇ ਘਰੇ ਜਾਂਦੇ ਆ ਟਾਵੇਂ ਟਾਵੇਂ।
ਮੈਂ ਕਿਸੇ ਏਜੰਟ ਨਾਲ ਕੋਈ ਮੇਰੀ
ਤੇ ਬਾਈ ਤੇ ਅਸੀਂ ਅੱਜ ਗਾਣਾ ਵੀ ਬਣਾਇਆ, ਗਾਣਾ ਕਰਨ ਲਈ ਰਿਕਾਰਡ। ਤੇ ਦੇਖੋ ਜੀ।
ਲੈ ਬਸ ਕਰਾ ਦਿੰਦਾ ਬਾਈ।
ਹੱਲ ਕਰਤਾ।
ਠੀਕ ਆ ਵੀਰੇ।
ਪਤਾ ਕੀ ਕਹਿੰਦੇ, ਇਹ ਕਹਿੰਦੇ ਮੈਂ ਇਹਨਾਂ ਨੂੰ ਪੈਸਿਆਂ ਨੂੰ ਕਿਹਾ ਸੀਗਾ ਪਹਿਲਾਂ, ਕਹਿੰਦੇ ਕੰਮ ਨਹੀਂ ਹੋਣਾ।
ਭੈਣ ਜੀ ਇਹਨਾਂ ਨੇ।
ਮੈਂ ਕਿਹਾ ਪੈਸੇ ਦੇ ਦਿਓ। ਤੇ ਮੈਂ ਕਿਹਾ ਵੀ ਮੈਂ ਦਿਹਾੜੀਆਂ ਲਾ ਕੇ ਪੈਸੇ ਕਮਾਏ, ਮੈਂ ਕਿਹਾ ਮੇਰਾ ਕੀ ਹੱਲ ਆ? ਅਸੀਂ ਗੁਰਦੁਆਰੇ ਜਾਇਆ।
ਗੁਰਦੁਆਰੇ ਕੀ ਤੇਰਾ ਹੱਲ, ਜਦੋਂ ਸਾਡਾ ਫੋਨ ਵੱਗ ਗਿਆ ਹੁਣ ਸਾਡਾ, ਅਸੀਂ ਤਾਂ ਪਹਿਲੀ ਵਾਰ ਤੇਰੇ ਫੋਨ ਕਰਿਆ ਤੇਰੇ ਕੇਸ।
ਹਾਂਜੀ, ਹਾਂਜੀ।
ਪਰ ਜਾ ਬਸ ਭੱਜ ਅਗਲਾ ਲਿਆ। ਓਏ ਬਾਈ, ਓਏ ਓ ਯਾਰ ਫੋਨ, ਹੈਲੋ, ਓਏ ਫੋਨ ਲਵਾ ਬਾਈ। ਗੱਗੀ ਕਿੱਧਰ ਗਿਆ ਯਾਰ? ਕੰਮ ਖਿੱਚ ਯਾਰ, ਭੇਜ ਯਾਰ, ਤੂੰ ਮੈਂ ਥੱਕ ਗਿਆ ਯਾਰ, ਮੈਂ ਕੁਝ ਖਾਧਾ ਵੀ ਨਹੀਂ ਸਵੇਰ ਦਾ ਯਾਰ। ਤੇ ਚਾਹ ਲੈ ਕੇ ਦੇ ਬਣਵਾ ਕੇ, ਚਾਹ ਲੈ ਕੇ ਬਣਵਾ ਕੇ।
ਭਾਨੇ ਗਾਣਾ ਘੈਂਟ ਲੱਗਿਆ ਬਾਈ।
ਅੱਛਾ, ਵੀਡੀਓ ਪਾਈ ਹੈ ਤੇਰੇ ਤੁਹਾਡੇ ਉੱਤੇ ਵੀਡੀਓ ਪਾ ਦੇ।
ਭਾਨੇ ਬਾਈ, ਗਾਣਾ ਘੈਂਟ।
ਹਾਂ ਹਾਂ, ਘੈਂਟ ਹੈ। ਓਏ ਕਾ ਵੀਡੀਓ ਬਣਾਇਓ। ਕਿਹੜਾ?
ਹਾਂਜੀ ਵੀਰੇ ਜੀ।
ਕਿਹੜਾ ਸੀ? ਕਿਵੇਂ ਸੀਗਾ ਮਸਲਾ ਤੇਰਾ?
ਆ ਪੁੱਛੋ ਇਹਨਾਂ ਨੂੰ।
ਆ ਕਰਿਓ ਮੈਡਮ ਗੱਲ, ਆ ਬਾਈ ਕਰੀ ਯਾਰ।
ਕੌਣ?
ਇਹਨਾਂ ਦਾ ਪ੍ਰਭਜੋਤ ਕੌਰ ਦੇ।
ਹੈਲੋ।
ਕਿੰਨੇ ਰੁਪਏ ਦੇ? 2.5 ਲੱਖ ਰੁਪਏ।
ਹਾਂ ਭੈਣੇ।
ਬਜ਼ੁਰਗ ਖੜੇ ਆ ਇੱਧਰ।
ਸਤਿ ਸ੍ਰੀ ਅਕਾਲ ਭੈਣੇ, ਇਹਨਾਂ ਦਾ ਕਿੰਨਾ? 2.5 ਲੱਖ ਆ ਤੇਰਾ? ਆ ਇਹਨਾਂ ਦਾ ਭੈਣੇ ਬਣ ਕੇ ਕਰੋ 2.5 ਲੱਖ ਰੁਪਇਆ ਵਾਪਸ। Bhana ਬੋਲਦਾ ਭੈਣੇ, ਸਿੱਧੂ ਕੋਟਦਨੇ ਵਾਲਾ। Bhana ਸਿੱਧੂ ਬੋਲਦਾ ਭੈਣੇ।
ਸਾਡੇ ਕੋਲ ਸਾਰੇ ਪ੍ਰੂਫ ਪਏ ਨੇ।
ਹਾਂਜੀ ਭੈਣੇ, ਹਾਂਜੀ ਹਾਂਜੀ ਭੈਣੇ। ਤੁਹਾਡਾ ਇਮੀਗ੍ਰੇਸ਼ਨ ਦਾ ਕੀ ਨਾਮ ਹੈ? ਹਾਂਜੀ, ਕੀ ਨਾਮ ਆ ਤੁਹਾਡਾ ਓਏ? ਤੇਰਾ ਨਾਮ?
ਪ੍ਰਭਜੋਤ ਕੌਰ।
ਪ੍ਰਭਜੋਤ ਕੌਰ ਆ, ਪ੍ਰਭਜੋਤ ਕੌਰ ਆ ਕੁੜੀ। ਇਹਦੇ ਪੈਸੇ ਨੇਗੇ 2.5 ਲੱਖ ਰੁਪਇਆ। ਕੀ ਮੰਨ ਲਿਆ ਸੀਗਾ ਉਹ ਪੈਸੇ? ਦੱਸ ਕੀ ਮੰਨ ਲਿਆ ਸੀ?
ਕਿਵੇਂ?
ਕੀ ਮੰਨ ਲਿਆ ਸੀ ਸਾਰਾ ਕੁਝ ਉਹ ਕੁੜੀ ਨੇ ਤੁਹਾਡੀ ਨੇ, ਕੀ ਮੰਨ ਲਿਆ ਸੀ?
ਉਹ ਅਸੀਂ ਕਿਹਾ ਸੀ ਵੀ ਇੰਟਰਵਿਊ ਦੀ ਤਰੀਕ ਦੇ ਦਿਓ ਜੀ, ਉਹਨਾਂ ਨੇ ਨਾ, ਗਈ ਹੋਣੀ।
ਨਹੀਂ, ਕੁੜੀ ਤੁਹਾਡੀ ਬਾਹਰ ਗਈ ਨਹੀਂ? ਗਈ ਨਹੀਂ?
ਹਾਂ, ਸਾਲ ਹੋ ਗਿਆ ਜੀ, ਲਾਰੇ ਲਾਈ ਜਾਂਦੇ।
ਸਾਲ ਹੋ ਗਿਆ ਭੈਣ ਮੇਰੀਏ, ਇੱਕ ਸਾਲ ਹੋ ਗਿਆ। ਜੇ ਤੁਸੀਂ ਆਪਣੇ ਕੋਲੋਂ ਹੀ, ਦੇਖ ਗੱਲ ਸੁਣ ਮੇਰੀ, ਜਿਹੜਾ ਕੋਈ ਏਜੰਟ, ਜਿਹੜਾ ਕੋਈ ਐਮੀਗ੍ਰੇਸ਼ਨ ਮੇਰੇ ਨਾਲ ਸਿੱਧਾ, ਉਹਦੇ ਨਾਲ ਮੈਂ ਰਿਸਪੈਕਟ ਸਤਿਕਾਰ ਨਾਲ ਪੂਰੀ ਗੱਲ ਕਰਦਾ, ਠੀਕ ਹੈ ਨਾ ਗੱਲ? ਤੇ ਹੁਣ ਭੈਣ ਮੇਰੀ, ਇੱਕ ਸਾਲ ਹੋ ਗਿਆ, ਹੁਣ ਉਹ ਮੇਰੇ ਕੋਲੇ ਆਏ ਨੇਗੇ, ਉਹ ਕਹਿੰਦੇ ਸਾਡਾ ਕੋਈ ਵੀਜ਼ਾ ਨਹੀਂ ਲੱਗਾ, ਸਾਡੇ ਪੈਸੇ ਵਾਪਸ ਕਰ ਦਿਓ।
ਇੰਟਰਵਿਊ ਦੀ ਤਰੀਕ ਉੱਥੇ ਹੋਈ ਨਹੀਂ।
ਇਹੀ ਗੱਲ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਕੀ ਅਪਡੇਟ ਕੀਤਾ ਹੈ? ਕੀ ਪ੍ਰੋਬਲਮ ਆ ਦੱਸੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਅਗਲੇ ਬੁੱਧਵਾਰ ਨੂੰ ਮੇਰੇ ਕੋਲੇ ਲੈ ਕੇ ਆਈਂ ਕੁੜੀ ਨੂੰ, ਠੀਕ ਆ? ਅਗਲੇ ਬੁੱਧਵਾਰ ਨੂੰ ਮੇਰੇ ਕੁੜੀ ਨਾਲ ਲੈ ਕੇ ਆਈਂ। ਕਹਿੰਦੀ ਮੈਂ ਕੋਈ ਉਹਨੂੰ ਕਰਿਆ, ਜਿਹਨੇ ਕੁਝ ਨਾ ਕੁੜੀ ਨੇ ਸਹੀ ਕੀਤਾ ਹੋਇਆ ਤਾਂ ਇਹ ਹਿਸਾਬ ਲਾ ਲਾ, ਜੋ ਕਹੇਗਾ ਉਹ ਕਾਰਵਾਈ ਕਰਾਂਗੇ, ਠੀਕ ਆ? ਵੀਡੀਓ ਸ਼ੀਡੀਓ ਜੋ ਕਹੇਗਾ ਉਹ ਬਦਨਾਮ ਕਰਾਂਗੇ ਇਹਨਾਂ ਨੂੰ। ਇਹ ਮੈਨੂੰ ਮੇਰੇ ਨਾਲ ਗੱਲ ਤੇ ਰਾਹ ਤੇ ਨਹੀਂ ਆਉਂਦੇ, ਇੱਕ ਵਾਰੀ ਇਹਨਾਂ ਨੂੰ ਟਾਈਮ ਦਿੰਦਾ, ਠੀਕ ਹੈ ਨਾ ਗੱਲ? ਹਾਂ, ਐਵੇਂ ਯਾਰ ਗੱਲ ਤੇ ਨਹੀਂ ਆਉਂਦੀ ਯਾਰ, ਕੋਈ ਗੱਲ ਆ ਯਾਰ ਕੋਈ? ਯਾਰ ਮੈਂ ਭੈਣ ਭੈਣ ਬਣ ਕੇ ਗੱਲ ਕਰੀ ਨਾ, ਫਿਰ ਕਹਿੰਦਾ ਐਂ ਕਹਿੰਦਾ ਯਾਰ Bhana. ਹੁਣ ਕੋਈ ਗੱਲ ਤੇ ਆਉਂਦਾ, ਜਾ ਯਾਰ, ਓਕੇ ਜਾ, ਬੁੱਧਵਾਰ ਨੂੰ ਕੁੜੀ ਨੂੰ ਨਾਲ ਲੈ ਕੇ ਮੈਥੋਂ ਬਿਆਨਾਂ ਤੋਂ ਭੱਜ ਰਹੀ ਹੈ। ਕਰ ਗੱਲ, ਗੱਲ ਕਰ ਲੈ ਯਾਰ। ਠੀਕ ਹੈ?
ਆ ਦੱਸੋ ਜੀ।
ਤੂੰ ਨਾਲ ਨਹੀਂ ਲੈ ਗਿਆ ਕੁੜੀ?
ਆ ਪੁੱਛੋ ਜੀ ਇਹਨਾਂ ਨੂੰ, ਜਵਾਬ ਦਿੰਦਾ ਜੀ।
ਹਾਂ।
ਫੌਜੀ ਜਵਾਬ ਦਿੰਦਾ ਜੀ।
ਉਹ ਕੁੜੀ ਵਾਲਾ ਮਤਲਬ ਫੌਜੀ ਵਾਲਾ।
ਫੌਜੀ ਜਵਾਬ ਦਿੰਦਾ, ਫਿਰ ਤੁਸੀਂ ਸਹਿਜ ਮਤ ਨਾਲ ਗੱਲ ਕਰਾਂਗੇ, ਤੁਸੀਂ ਹੱਥ ਨੇ, ਫਿਰ ਤੁਸੀਂ ਜਾਓ।
ਅੱਛਾ ਜੀ।
ਜਾਓ, ਹੁਣ ਅਸੀਂ ਸਹਿਜ ਮਤ ਨਾਲ ਗੱਲ ਕਰਾਂਗੇ।
ਠੀਕ ਹੈ ਜੀ।
ਉਹਦਾ ਆਪਾਂ ਨੰਬਰ ਹੈ ਦੇ ਦਾ, ਇੱਥੇ ਨੰਬਰ ਹੈ ਡਾਇਰੀ ਤੇ ਲਿਖਾ ਦੇ।
ਇਹਨਾਂ ਕੋਲ ਹੈਗਾ ਜੀ।
ਉਹ ਯਾਰ ਐ ਨਾ ਉਹ ਦੇਖ ਲਈ ਕਿਤੇ ਵਿੱਚ ਨਾ ਲਿਖ ਦੇਣਾ ਜਿਹੜੇ ਵਾਪਸੀ ਵਾਲੇ ਚ ਆਪਾਂ ਫੋਨ ਲਾਈਏ। ਹਾਂ, ਕੁੜੀ ਵਾਲਾ ਮਸਲਾ ਲਿਖ ਦੀਂ ਤੇ ਹੋਰ।